ਗੁੱਗਾ ਜਾਹਰ ਪੀਰ ਛਿੰਝ ਕਮੇਟੀ ਪਿੰਡ ਸੁੰਨੜ ਕਲਾਂ ਨੂਰ ਮਹਿਲ ਜਲੰਧਰ ਵੱਲੋਂ ਸਾਲਾਨਾ ਛਿੰਝ ਮੇਲਾ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਮੇਲਾ ਬਹੁਤ ਵਧੀਆ ਹੋ ਰਿਹਾ ਆ, ਸੋਹਣਾ ਮੇਲਾ ਹੋਇਆ ਆ। ਉੱਨੀਵਾਂ ਮੇਲਾ ਆ ਇਹ, ਉੱਨੀ ਸਾਲ ਤੋਂ ਇੱਦਾਂ ਚੱਲੀ ਜਾਂਦਾ ਹੈ। ਤਿੰਨ ਸਾਲ ਤੋਂ ਲਗਾਤਾਰ ਝੋਟੀ ਦਿੰਦੇ ਰਹੇ ਆ ਜਵਾਹਰਕਾ ਪਰਿਵਾਰ। ਇੱਕ ਸਾਡੇ ਪਰ- ਜਵਾਹਰਕਾ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਸੀ, ਇੱਕ ਸੱਜਰ ਸੂਈ ਝੋਟੀ ਦਿੱਤੀ ਗਈ ਆ, ਇੱਕ ਪੈਂਤੀ ਹਜ਼ਾਰ ਦਾ ਇਨਾਮ ਸੀ। ਬਹੁਤ ਵਧੀਆ ਆ। ਹੁਣ ਤੁਸੀਂ ਦੇਖਿਆ ਹੀ ਆ, ਸੰਗਤ ਆਈ ਆ, ਲੰਗਰ ਛਕਿਆ, ਕਿੰਨਾ ਸੋਹਣਾ ਲੱਗਦਾ ਹੈ ਨਾ। ਜਗਾਣਾ ਜਗਾਣਾ ਜੋੜੀ ਦੋ ਸੀਗੇ ਨਾ ਕਲਾਕਾਰ, ਉਦੋਂ ਅਰਸ਼ੀ ਸੀ, ਇੱਕ ਤੋਂ ਪਹਿਲਾਂ ਸੀ ਤੇ ਪਹਿਲਾਂ ਮੈਂ ਕਿਤੇ ਗਿਆ ਸੀ, ਮੈਂ ਦੇਖਿਆ ਨਹੀਂ। ਇੱਥੇ ਕਹਿੰਦੇ ਆ ਮੇਲਾ ਵਧਣਾ ਚਾਹੀਦਾ ਆ, ਪੁਰਾਣਾ ਵਿਰਸਾ ਆ, ਮੇਲੇ ਲੱਗਣਗੇ, ਮੇਲੇ ਤਦੇ ਆਉਣ ਵਾਲੀ।
ਜਿਹੜਾ ਪਹਿਲਵਾਨ ਆ, ਜੇ ਪਹਿਲਵਾਨੀ ਵੱਲ ਨੂੰ ਜਾਣਗੇ ਤਾਂ ਨਸ਼ਿਆਂ ਤੋਂ ਦੂਰ ਹੋਣਗੇ।
ਦੂਰ ਹੋਣਗੇ।
ਇਹ ਇੱਕ ਉਪਰਾਲਾ ਨਸ਼ਿਆਂ ਦੇ ਖਿਲਾਫ ਵੀ ਆ। ਜੇ ਅਸੀਂ ਖੇਡਾਂ ਨੂੰ ਉਤਸ਼ਾਹਿਤ ਕਰਾਂਗੇ, ਉਹ ਨਸ਼ਿਆਂ ਤੋਂ ਦੂਰ ਹੋਣਗੇ। ਨਵਾਂ ਨਵਾਂ ਯੂਥ ਨਸ਼ਿਆਂ ਤੋਂ ਦੂਰ ਜਾਊਗਾ।
ਕਿੰਨਾ ਸੋਹਣਾ ਲੱਗਦਾ, ਨਵੇਂ ਮੁੰਡੇ ਘੁਲਦੇ ਆ, ਭਲਵਾਨ ਆ, ਉਹ ਥੋੜਾ ਜਿਹਾ ਹੋਰ ਉਤਸ਼ਾਹ ਹੋਊਗੇ ਵੀ ਅਸੀਂ ਵਧੀਆ ਮਿਹਨਤ ਕਰੀਏ ਇਸ ਪਾਸੇ ਆਈਏ।
ਅਸੀਂ ਉਹੀ ਕਰਵਾਉਂਦੇ ਜਿਹੜੀ ਪੁਰਾਣੇ ਵੇਲੇ ਚ ਕਰਾਉਂਦੇ, ਉਹੀ ਸਾਡਾ ਸਾਰਾ ਯਾਨੀ ਕਿ ਹੈਗਾ ਸਿਸਟਮ। ਅਸੀਂ ਕੋਈ ਨਵਾਂ ਨਹੀਂ ਕੰਮ ਕਰਦੇ। ਇਨਾਮਾਂ ਦੀ ਮੰਗ ਵਾਧੀ, ਐਨ ਆਰ I ਵੀਰਾਂ ਦਾ ਸਹਿਯੋਗ ਆ, ਪਿੰਡ ਦਾ ਸਹਿਯੋਗ ਆ, ਉਹਦੇ ਨਾਲ ਆਪਾਂ
ਪਹਿਲਾਂ ਪਟਕੇ ਦੀ ਕੁਸ਼ਤੀ ਫੋਰ ਟਰੈਕਟਰ ਆ, ਦੂਜਾ ਨੰਬਰ ਇਕਵੰਜਾ ਹਜ਼ਾਰ ਆ, ਤੀਜਾ ਤੀਜਾ ਨੰਬਰ ਇਕੱਤੀ ਪੈਂਤੀ ਹਜ਼ਾਰ ਆ, ਫਿਰ ਇਕੱਤੀ ਹਜ਼ਾਰ ਆ, ਫਿਰ ਤੂੰ ਗਿਆਰਾਂ ਹਜ਼ਾਰ ਦੀਆਂ ਵੀ ਕੁਸ਼ਤੀਆਂ ਹੈਗੀਆਂ ਵਿੱਚ।
ਤੀਹ ਹਜ਼ਾਰ। ਅਗਲੇ ਸਾਲ ਲਈ ਵੀ ਅਨਾਉਂਸ ਕਰ ਦਿੱਤੇ ਗਏ, ਦੋ ਲੱਖ ਅਗਲੇ ਸਾਲ ਪਹਿਲਾ ਇਨਾਮ।
ਹਾਂਜੀ,
ਛੱਬੀ ਛੱਬੀ ਦੀਆਂ ਵੀ ਲਾਂਚ ਹੋ ਗਈਆਂ ਆ।
ਪਹਿਲਾ ਨਾਮ
ਪਹਿਲਾ ਇਨਾਮ ਦੋ ਲੱਖ ਰੁਪਈਆ ਆ।
ਉਸ ਤੋਂ ਬਾਅਦ ਇਹਨਾਂ ਨੇ ਇੱਕ ਬੁਲਟ ਦੇਣਾ ਭਾਜੀ ਹੁਣੀ।
ਉਹ ਸਪੈਸ਼ਲ ਕੁਸ਼ਤੀ ਵਿੱਚ ਦੇਣਾ। ਇੱਕ ਫੇਰ ਪਲੈਟੀਨਾ ਮੋਟਰਸਾਈਕਲ ਆ। ਫਿਰ ਤੀ- ਤੀਜੇ ਨੰਬਰ ਤੇ ਇਕਵੰਜਾ ਹਜ਼ਾਰ ਰੁਪਈਆ ਆ। ਇਹ ਇਕੱਤੀ ਇਕੱਤੀ ਹਜ਼ਾਰ ਦੀਆਂ ਦੋ ਕੁਸ਼ਤੀਆਂ ਆ। ਫਿਰ ਇੱਕੀ ਹਜ਼ਾਰ ਦੀ ਕੁਸ਼ਤੀ ਵੀ ਆ। ਹਜੇ ਸਾਲ ਪਿਆ ਆ, ਹੋਰ ਵੀ ਹੋ- ਹੋਣਗੇ ਇਹਨਾਂ ਜੀ।
ਜਿਹੜੇ ਸਾਡੇ ਪਿੰਡ ਦੇ ਐਨ ਆਰ ਆਈ, ਉਹ ਬਹੁਤ ਸਹਿਯੋਗ ਕਰਦੇ ਆ।
ਸਤਾਈ ਸਤਾਈ ਲਈ ਇੱਕ
ਇੱਕ ਮਿੰਟ ਬਾਅਦ ਵੀ ਫੋਨ ਆ ਸਕਦਾ ਵੀ ਮੇਰੇ ਵੱਲੋਂ ਆ, ਮੇਰੇ ਕੋਲ ਆ।
ਐਨ ਆਰ ਆਈ ਭਰਾ ਸਾਡੇ ਬਹੁਤ ਵਧੀਆ, ਉਹ ਪਿੰਡ ਲਈ ਪਿਆਰ ਕਰਦੇ ਆ, ਪਿੰਡ ਲਈ ਬਹੁਤ ਉਹ ਤੇ ਕਰਦੇ ਪਿੰਡ ਨੂੰ।
ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਚੈਨਲ ਦਾ ਤੇ ਐਨ ਆਰ ਆਈ ਵੀਰਾਂ ਦਾ ਤੇ ਸਾਰੀ ਸੰਗਤ ਦਾ ਜਿਹੜੀ ਇੱਥੇ ਸਾਡੇ ਪ੍ਰੋਗਰਾਮ ਆ, ਇਹ ਰੌਣਕਾਂ ਲਾਉਂਦੀ।
ਜਿਹੜੀ ਆਈ ਰੌਣਕਾਂ ਲਾਈ। ਕਲਾਕਾਰਾਂ ਦੀ ਸੇਵਾ ਵੀ ਐਨ ਆਰ ਆਈ ਭਰਾ ਮੰਨ ਲਓ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਸਾਡਾ ਉੱਨੀਵਾਂ ਛਿੰਝ ਮੇਲਾ ਆ, ਸਾਰੇ ਨਗਰ ਦੀ ਸਹਿਯੋਗ ਨਾਲ, ਸਾਡੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਲਾਗਲੇ ਸਾਡੇ ਜਿੰਨੇ ਵੀ ਪਿੰਡ ਆ ਉਹਨਾਂ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਚੱਲ ਰਿਹਾ ਆ। ਕੱਲ੍ਹ ਤੋਂ ਹੀ ਪਹਿਲਾਂ ਕਲਾਕਾਰ ਚੱਲੇ, ਹੁਣ ਸਾਡਾ ਛਿੰਝ ਦੰਗਲ ਚੋਂ ਚੱਲ ਰਿਹਾ ਆ ਤੇ ਅਸੀਂ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਛੋਟੇ ਮੇਲੇ ਤੋਂ ਇੱਥੇ ਤੱਕ ਲੈ ਆਂਦਾ ਆ। ਅਸ- ਜਿੰਨਾ ਸਹਿਯੋਗ ਸਾਨੂੰ ਐਨ ਆਰ ਆਈ ਵੀਰਾਂ ਦਾ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ। ਪਹਿਲਾਂ ਜੀ ਸਰਬੂ ਸਦੀਕ ਸੀ, ਫਿਰ ਉਸ ਤੋਂ ਬਾਅਦ ਆਪਣਾ ਅਮਰ ਅਰਸ਼ੀ ਜੀ ਸੀ ਤੇ ਹੁਣ ਆਪਣੇ ਕੋਲ ਭੁਪਿੰਦਰ ਅਜਨਾਲਾ ਫਸਟ ਕੁਸ਼ਤੀ ਤੇ ਆ, ਜਿਨ੍ਹਾਂ ਨੂੰ ਫੋਰ ਟਰੈਕਟਰ ਦੇਣਾ ਆ। ਉਸ ਤੋਂ ਦੂਸਰੇ ਨੰਬਰ ਦੀ ਇਕਵੰਜਾ ਹਜ਼ਾਰ ਦੀ ਕੁਸ਼ਤੀ ਆ, ਤੀਸਰੇ ਨੰਬਰ ਤੇ ਇਕੱਤੀ ਹਜ਼ਾਰ ਦੀ ਆ, ਪੈਂਤੀ ਹਜ਼ਾਰ ਦੀ ਸੌਰੀ, ਚੌਥੇ ਨੰਬਰ ਤੇ ਇੱਕੀ ਹਜ਼ਾਰ ਦੀ ਕੁਸ਼ਤੀ ਆ, ਫਿਰ ਗਿਆਰਾਂ ਗਿਆਰਾਂ ਹਜ਼ਾਰ ਦੀਆਂ ਕੁਸ਼ਤੀਆਂ ਆ।
ਇਹ ਝੋਟੀ ਦਾ ਵੀ ਦੱਸ।
ਇੱਕ ਸਪੈਸ਼ਲ ਇਨਾਮ ਜੋ ਸਾਡੇ ਜਵਾਹਰਕਾ ਫ- ਪਰਿਵਾਰ ਵੱਲੋਂ ਆ, ਉਹਨਾਂ ਤੋਂ ਇੱਕ ਸੱਜਰ ਸੂਈ ਝੋਟੀ ਆ ਜੋ ਉਹ ਦੋ ਤਿੰਨ ਸਾਲ ਤੋਂ ਲਗਾਤਾਰ ਦਿੰਦੇ ਆਉਂਦੇ ਆ ਤੇ ਉਹਨਾਂ ਦਾ ਹੀ ਪਰਿਵਾਰ ਵੱਲੋਂ ਲੰਗਰ ਅਟੁੱਟ ਵਰਤ ਰਿਹਾ ਸਵੇਰ। ਪ੍ਰਬੰਧ ਸਾਡੇ ਕੋਲ ਕ- ਰੋ- ਲੰਗਰ ਪਾਣੀ ਦਾ ਪ੍ਰਬੰਧ ਵੀ ਆ, ਪਹਿਲਵਾਨਾਂ ਦਾ
ਲਾਗੇ ਪਿੱਛੇ ਸਕੂਲ ਹੈਗਾ, ਕਮਰੇ ਖੁੱਲੇ ਆ, ਪਾਣੀ, ਸਾਰਾ ਕੁਝ ਉਹਨਾਂ ਦੀ ਸਹੂਲਤਾਂ ਉਹਨਾਂ ਦੀਆਂ।
ਸਹੂਲਤ ਸਾਰੀ ਆ, ਪਾਣੀ, ਚਾਹ, ਠੰਡਾ।
ਠੀਕ ਹੈ ਜੀ।
ਹਾਂਜੀ, ਬੌਂਸਰ ਸਾਡੇ ਕੋਲ ਆ ਸਾਡੇ ਭਰਾ, ਕਿਸੇ ਤਰ੍ਹਾਂ ਦੀ ਉਹਨਾਂ ਦੀ ਤਾਂ ਲੋੜ ਹੀ ਨਹੀਂ ਪਈ ਕਿ ਸਾਡਾ ਇਲਾਕਾ ਹੀ ਸਾਡਾ ਇਲਾਕਾ ਹੀ ਇੰਨਾ ਸਮਝਦਾਰ ਆ ਔਰ ਵਧੀਆ ਆ ਕਿ ਸਾਨੂੰ
ਸਾਡਾ
ਬੀਬੀਆਂ ਵਾਸਤੇ ਵੱਖਰਾ।
ਵੱਖਰਾ।
ਬੀਬੀਆਂ ਵਾਸਤੇ ਵੱਖਰਾ ਪ੍ਰਬੰਧ ਆ ਜੀ।
ਠੀਕ ਹੈ ਜੀ।
ਹਾਂਜੀ।
ਲਾਸਟ ਐਨ ਆਰ ਵੀਰਾਂ ਵੱਲੋਂ ਕੋਈ ਸਹਿਯੋਗ?
ਇਹ ਸਾਰਾ ਸਹਿਯੋਗ ਜੀ ਨੱਬੇ ਪਰਸੈਂਟ ਸਾਡੇ ਐਨ ਆਰ I, ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਬਹੁਤ ਧੰਨਵਾਦ ਕਰਦੇ
ਬੀ ਵਨ ਵਾਲੇ ਵੀ ਸਾਡੇ ਕੋਲ ਵੀਰ ਆਏ ਆ, ਤੁਸੀਂ ਵੀ ਆਏ ਆ, ਸਾਡੇ ਪੱਤਰਕਾਰ ਅਵਤਾਰ ਚੰਦ ਜੀ ਆ,
ਬਾਲ ਚੰਦ, ਬਾਲ ਸਿੰਘ, ਬਾਲ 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 ਬਾਲੀ ਬਾਲ ਕਿਸ਼ਨ।
ਬਾਲਚ ਬਾਲ ਕਿਸ਼ਨ ਜੀ ਆ, ਉਹਨਾਂ ਦਾ ਵੀ ਬਹੁਤ ਸਾਨੂੰ ਸਹਿਯੋਗ ਆ ਜੀ। ਸਾਰਾ ਭਾਈਚਾਰਾ ਸਾਡਾ ਰਲ ਕੇ
ਸਾਡਾ ਸਾਰਾ ਪਿੰਡ ਇਕੱਠਾ ਆ, ਇਕੱਠੇ ਹੋ ਕੇ ਛਿੰਝ ਮਨਾਉਣ ਡਏ।
ਇਕੱਠਾ ਹੋ ਕੇ ਛਿੰਝ ਮਨਾਉਂਦਾ ਆ। ਹਾਂਜੀ।
ਵਧੀਆ ਮਿਲ ਮਿਲ ਹੋ ਗਿਆ। ਮੈਂ ਅਮਰਜੀਤ ਸਿੰਘ ਨੰਬਰਦਾਰ, ਖਜ਼ਾਨਚੀ ਛਿੰਝ ਕਮੇਟੀ ਗੁੱਗਾ ਜਾਹਰ ਪੀਰ। ਸਾਨੂੰ ਇਹ ਛਿੰਝ ਐਨ ਆਰ I ਵੀਰਾਂ ਦੇ ਨਾਲ ਬਹੁਤ ਵਾਧਾ ਹੋਇਆ ਆ। ਹਰੇਕ ਸਾਲ ਅਸੀਂ ਕਰਾਉਂਦੇ ਆ। ਐਨ ਆਰ ਵੀਰਾਂ ਦਾ ਵੀ ਬਹੁਤ ਧੰਨਵਾਦ ਆ। ਬਾਕੀ ਜਿੰਨੀ ਸੰਗਤ ਇੱਥੇ ਆਉਂਦੀ ਆ, ਕੋਈ ਕਿਸੇ ਨੇ ਟਰੈਕਟਰ ਦਿੱਤਾ, ਕਿਸੇ ਨੇ ਪੈਸਿਆਂ ਨਾਲ ਨਵਾਜਿਆ ਆ, ਸਾਰੀ ਸੰਗਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਅਸੀਂ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ। ਤਕਰੀਬਨ ਮੋਸਟਲੀ ਹੰਡਰਡ ਹੰਡਰਡ ਪਰਸੈਂਟ ਸਾਰੇ ਵਧੀਆ ਹੀ ਪ੍ਰਬੰਧ ਕੀਤੇ ਆ।
ਠੀਕ ਹੈ ਜੀ।
ਪਹਿਲਾ ਇਨਾਮ ਟਰੈਕਟਰ ਦਾ, ਦੂਜਾ ਇਨਾਮ ਇਕਵੰਜਾ ਹਜ਼ਾਰ, ਤੀਜਾ ਇਨਾਮ ਪੈਂਤੀ ਹਜ਼ਾਰ, ਚੌਥਾ ਇਨਾਮ ਇੱਕੀ ਹਜ਼ਾਰ। ਇਹਨਾਂ ਨਾਲ ਬਹੁਤ ਫਰਕ ਆ। ਪਹਿਲਾਂ ਭਲਵਾਨਾਂ ਨੂੰ ਪੈਸੇ ਵੀ ਘੱਟ ਦਿੰਦੇ ਸੀਗੇ, ਹੁਣ ਭਲਵਾਨਾਂ ਨੂੰ ਪੈਸੇ ਵੀ ਵੱਧ ਆਉਂਦੇ ਆ, ਭਲਵਾਨ ਆਉਂਦੇ ਵੀ ਜ਼ਿਆਦਾ ਖੁਸ਼ ਹੋ ਕੇ ਜਾਂਦੇ ਆ। ਅਮਰਜੀਤ ਸਿੰਘ ਨੰਬਰਦਾਰ, ਖਜ਼ਾਨਚੀ ਛਿੰਝ ਕਮੇਟੀ।
ਠੀਕ ਹੈ ਜੀ, ਠੀਕ ਹੈ ਜੀ।
ਨੂੰ ਇਹ ਆ ਜਿਹੜੇ ਛਿੰਝ ਮੇਲੇ ਕਰਾਉਂਦੇ ਆ ਜਾਂ ਟੂਰਨਾਮੈਂਟ ਕਰਾਉਂਦੇ ਆ, ਉਹਨਾਂ ਨੂੰ ਸੇਧ ਇਹੀ ਦਿੰਦੇ ਆ ਵੀ ਇਸ ਚੀਜ਼ ਤੋਂ ਬਚੋ, ਭਲਵਾਨਾਂ ਨੂੰ ਦੇਖੋ ਕਿੱਦਾਂ ਭਲਵਾਨ ਆਉਂਦੇ ਆ, ਨਸ਼ਿਆਂ ਤੋਂ ਦੂਰ ਰਹੋ। ਇਸੇ ਕਰਕੇ ਛਿੰਝ ਮੇਲੇ ਪਿੰਡਾਂ ਦੇ ਵਿੱਚ ਹੁੰਦੇ। ਐਨ ਆਰ I ਵੀਰਾਂ ਦਾ ਇੱਕ ਸੌ ਦਸ ਪਰਸੈਂਟ ਸਹਿਯੋਗ ਆ। ਉਹਨਾਂ ਨੂੰ ਮੈਸੇਜ ਇਹੀ ਦਿੰਦੇ ਆ, ਚੰਗੇ ਕੰਮ ਕਰੋ, ਨਸ਼ਿਆਂ ਤੋਂ ਰਹਿਤ ਰਹੋ, ਚੰਗੀ ਸੰਗਤ 'ਚ ਬੈਠੋ, ਬੁਰੀ ਸੰਗਤ ਛੱਡੋ।
ਸੋ ਬੇਨਤੀ ਹੈ ਜੀ, ਅਹ ਜਿਹੜੇ ਸਾਡੇ ਵੀਰ ਇੱਧਰ ਸਾਡੀਆਂ ਭੈਣਾਂ ਵਾਲੇ ਪਾਸੇ ਖੜੇ, ਉਹਨਾਂ ਨੂੰ ਬੇਨਤੀ ਹੈ ਕਿ ਥੋੜਾ ਥੋੜਾ ਸਾਈਡ ਤੇ ਹੋ ਜਾਓ, ਬੜੀ ਮਿਹਰਬਾਨੀ। ਜਾਂ ਇੱਧਰਲੀ ਸਾਈਡ ਤੇ ਆ ਜਾਓ ਭਾਜੀ, ਬੜੀ ਜਗ੍ਹਾ ਇੱਧਰਲੀ ਸਾਈਡ ਤੇ ਖੜ ਕੇ ਆਨੰਦ ਲਓ ਜੀ।
ਸਾਰੇ ਪਹਿਲਵਾਨ ਵੀਰ ਧਿਆਨ ਦਿਓ, ਜਿਹੜਾ ਟੈਂਕਰ ਦੇ ਵਿੱਚ ਪਾਣੀ ਆ ਉਹ ਸਿਰਫ ਪੀਣ ਵਾਲਾ ਹੈ, ਉਹਦੇ ਵਿੱਚ ਬਰਫ਼ ਪਾਈ ਹੋਈ ਹੈ। ਮੇਰੇ ਵੀ ਠੰਡੇ ਪਾਣੀ ਨਾਲ ਨਾ। ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਸਾਰੇ ਪ੍ਰਬੰਧਕਾਂ ਦੇ ਵੱਲੋਂ। ਵੱਡੇ ਮਾਣ ਕੁਸ਼ਤੀ ਜਿਹੜੀ ਆ ਬਹੁਤ ਸਜਾਵਟੀ ਹੈ। ਲਓ ਸਾਡੇ ਪਹਿਲਵਾਨ ਜੀ ਕਾਲੀ ਪੁੱਜ ਗਿਆ ਖਾੜੇ ਵਿੱਚ ਇੱਕ ਵਾਰ ਤਾੜੀ ਮਾਰ ਕੇ ਜ਼ੋਰਦਾਰ। ਜਿਹੜੇ ਮੇਨ ਗੇਟ ਆ ਉਹਦੇ ਸਾਹਮਣੇ ਜਿਹੜੇ ਦਰਖਤਾਂ ਵਾਲਾ ਖੂਹ ਦਿਖਾਈ ਦੇਖ ਦੇ ਰਿਹਾ। ਕਰਮਜੀਤ ਸਿੰਘ ਜੀ ਸੁੰਨੜ ਕੈਨੇਡਾ ਤੇ ਬਗੀਚਾ ਸਿੰਘ ਜੀ ਉਹਨਾਂ ਵੱਲੋਂ ਜਿਹੜੇ ਬਿੱਲਾ ਪਹਿਲਵਾਨ ਜੀ ਕਾਹਨਾ ਢੇਸੀਆਂ ਕੁਸ਼ਤੀ ਦੇਖ ਰੇਖ ਕਰ ਰਹੇ ਆ। ਪਿੰਦਾ ਸ਼ੰਕਰ ਤਿਆਰ ਰਹਿਣਗੇ।
ਜੀਤਾ ਪਹਿਲਵਾਨ ਜੀ ਮਹਿਤਪੁਰ ਤੋਂ ਸੋਨੂ ਸ਼ਾਹਕੋਟ, ਕਰਮ ਉੱਚਾ ਪਿੰਡ ਦੇ ਨਾਲ ਹਨੀ ਸਾਡਾ ਭਰਾ। ਇਹ ਅਗਲੀਆਂ ਕੁਸ਼ਤੀਆਂ ਵਾਲੇ ਮੱਲ ਤਿਆਰ ਬਰ ਤਿਆਰ ਹਨ। ਮਿਹਰਬਾਨੀ ਕਰਕੇ ਬਹੁਤ ਟੌਪ ਦੀਆਂ ਕੁਸ਼ਤੀਆਂ ਜਿਹੜੀਆਂ ਖੜਦੇ ਚੱਲ ਰਹੀਆਂ, ਦੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਗੱਲਾਂ ਸਮੇਂ ਦੀਆਂ। ਸਰਦਾਰ ਸੋਹਣ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਗਿਆਰਾਂ ਹਜ਼ਾਰ ਦੀ ਵੱਡੀ ਰਾਸ਼ੀ ਹੈ। ਸਰਦਾਰ ਸੁਖਵਿੰਦਰ ਸਿੰਘ ਜੀ, ਇਹਨਾਂ ਦੇ ਵੱਲੋਂ ਵੀ ਗਿਆਰਾਂ ਹਜ਼ਾਰ ਦੀ ਵੱਡੀ ਰਾਸ਼ੀ ਹੈ, ਜਿਹੜੀਆਂ ਸ਼ਖਸੀਅਤਾਂ ਵੱਲੋਂ ਵੱਡੇ ਮਾਣ ਤੇ ਸਤਿਕਾਰ ਪੁੱਜਦੇ ਹੋ ਰਹੇ ਆ, ਦਿਲੋਂ ਧੰਨਵਾਦ ਕੀਤਾ ਜਾ ਰਿਹਾ। ਸਰਦਾਰ ਅਮਰਜੀਤ ਸਿੰਘ ਜੀ ਲੰਬੜਦਾਰ ਸਾਹਿਬ ਨਾਲ ਦੀ ਨਾਲ ਦੱਸਦੀ ਹੈ ਵੀ ਕਿਹੜੇ ਕਿਹੜੇ ਮੱਲ ਦੀ ਕਿੱਦਾਂ ਕਿੱਦਾਂ ਜੋੜੀ ਕਰਾਉਣੀ ਹੈ। ਪਰ ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆ ਜਾਣ, ਬੇਨਤੀ ਹੈ ਭਰਾਵਾਂ ਨੂੰ। ਐਨ ਸਿਰੇ ਸਿਰੇ ਦੇ ਮੱਲ ਪੁੱਜੇ ਹੋਏ ਆ ਕਿ ਪੁੱਤ ਭਲਵਾਨ ਮਾਰੇ ਡੰਡ ਬੈਠਕਾਂ, ਮੱਲੋ ਮੱਲੀ ਹੈ ਬਾਪੂ ਦੀ ਮੁੱਛ ਖੜਦੀ, ਉਮਰ ਲੰਮੇਰੀ ਹੁੰਦੀ ਲੋਕ ਤੱਤ ਦੀ, ਗਾਉਣ ਤੇ ਸੁਣਾਉਣ ਵਿੱਚ ਲੋਰ ਚੜ੍ਹਦੀ। ਰਾਜਾ ਖੇਲਾ ਨਾਮੇ ਪਿੰਡ ਵਾਲਾ ਲਿਖਦਾ ਹੈ। ਮੇਲੇ ਦੇ ਬਹਾਨੇ ਨਾਲ ਜੁੜੇ ਹੈ। ਇੱਕ ਵਾਰ ਸਾਰੇ ਭਰਾ ਆਪਣੇ ਆਪਣੇ ਨਾਂ ਦੀ ਜ਼ੋਰਦਾਰ ਤਾੜੀਆਂ ਮਾਰ ਦਿਓ। ਅੱਜ ਕਹਿੰਦੇ ਸੁੰਨੜ ਕਲਾਂ ਦੀ ਧਰਤੀ ਦੇ ਵਿੱਚ ਵੱਡੀ ਰੌਣਕ ਲੱਗੀ ਹੋਈ ਹੈ।
ਕਹਿੰਦੇ ਕਿ ਪੰਜਾਬ ਸਰਕਾਰ ਨੇ ਜੋ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਈ ਆ, ਇਸ ਲਈ ਕਿਸਾਨ ਯੂਨੀਅਨ ਰਾਜੇਵਾਲ ਜ਼ਿਲ੍ਹਾ ਇਕਾਈ ਮਨਦੀਪ ਸਿੰਘ ਪ੍ਰਧਾਨ ਵੱਲੋਂ ਬੇਨਤੀ ਆ ਕਿ ਕਿਸਾਨ ਵੀਰ ਚੌਵੀ ਅਗਸਤ ਨੂੰ ਸਵੇਰੇ ਅੱਠ ਵਜੇ ਗੁਰਦੁਆਰਾ ਡੇਰਾ ਸਾਹਿਬ ਜੰਡਿਆਲਾ ਵਿਖੇ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਕਿ ਉੱਥੋਂ ਇਕੱਠੇ ਹੋ ਕੇ ਜਿਹੜਾ ਆਪਾਂ ਔਰ ਜਿੰਨੇ ਬਹੁਤ ਸਾਰੀ ਮੁਹੱਬਤ, ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਜੀ। ਔਰ ਨਾਲ ਦੀ ਨਾਲ ਕੁਝ ਸਨਮਾਨ ਦੀਆਂ ਰਸਮਾਂ, ਸਾਡੇ ਹਨੀ ਆਦੇਗਾਲੀ ਜਿਹੜੇ ਕਿ ਆਮ ਆਦਮੀ ਪਾਰਟੀ ਤੋਂ ਬਲਾਕ ਪ੍ਰਧਾਨ ਨੇ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ। ਸੋ ਉਹਨਾਂ ਨੂੰ ਬੇਨਤੀ ਹੈ ਕਿ ਪਹੁੰਚਣ ਦੀ ਕਿਰਪਾਲਤਾ ਕਰੋ। ਔਰ ਸਾਡੇ ਗੁਰਮੁਖ ਸਿੰਘ ਜੀ, ਗੁਰਮੁਖ ਸਿੰਘ ਜੀ, ਸਰਵਕੁੰਦਰ ਸਿੰਘ ਬਾਰੀਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆਪਣਾ
ਪਹਿਲਵਾਨਾਂ ਦੀ ਵੱਡੀ ਰਾਸ਼ੀ ਲਾਈ ਜਾ ਰਹੀ ਹੈ। ਐਨ ਚੋਟੀ ਦਾ ਦੰਗਲ ਚੱਲ ਰਿਹਾ, ਦੇਖਾਂਗੇ ਕੌਣ ਬੱਲੇ ਬੱਲੇ ਕਰਾਉਂਦਾ ਹੈ। ਕਿ ਕਰਤਾ ਕਹਿਰ ਚੋਬਰਾਂ ਨੇ ਜੋ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ ਸੰਦੀ ਧੂਹ ਕਾਲਜੇ ਪਾਉਂਦੀ। ਗੱਲ ਬਰਕਤ ਦੀ ਹੈ, ਗੱਲ ਮੁਹੱਬਤ ਦੀ ਹੈ। ਸਾਰੇ ਸਤਿਕਾਰਯੋਗ ਚਿਹਰੇ ਨੇ। ਆਓ ਜੀਤਾ ਮਹਿਤਪੁਰ ਤੇ ਨਾਲ ਸੋਨੂ ਪਹਿਲਵਾਨ ਜੀ ਸ਼ਾਹ ਦੇ ਨਾਲ ਨਾਲ ਮਝੈਲ ਸਾਡੇ ਦਰਮਿਆਨ ਪੁੱਜ ਗਿਆ।
ਲੈ ਵੀ
ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ।
ਨਾਲ ਹੀ
ਮਨਦੀਪ ਸਿੰਘ ਹੁਣੀ ਇੱਥੇ, ਅਮਨਦੀਪ ਸਿੰਘ, ਹਰਜੀਤ ਸਿੰਘ ਜੀ ਕਹੀਰ, ਆ ਜਾਓ। ਤੁਹਾਡੇ ਪਰਿਵਾਰ ਵੱਲੋਂ ਕੁਸ਼ਤੀ ਹੈ। ਭਗਤ ਵਿੱਚ ਆ ਜਾ ਮੇਰਾ ਵੀ, ਇੱਥੇ ਭਲਵਾਨਾਂ ਦੇ ਕੋਲ ਫੋਟੋ ਕਰਾਓ। ਦਿਲਪ੍ਰੀਤ ਫਰਾਲਾ। ਹਾਂ, ਪੈਂਤੀ ਹਜ਼ਾਰ ਦੀ ਕੁਸ਼ਤੀ ਬੋਲ ਦਿੱਤੀ, ਨਾਲੇ ਰੜੀ ਹੈ। ਜਗਰੂਪ ਪਹਿਲਵਾਨ ਜੀ ਸ਼ੰਕਰ ਤੇ ਨਾਲ ਗੌਰਵ ਪਹਿਲਵਾਨ ਜੀ ਅਜਨਾਲਾ। ਅੱਜ ਕਹਿੰਦੇ ਬਾਵਾ ਕੈਨੇਡਾ, ਜੀਤਾ ਕੈਨੇਡਾ, ਸ਼ਹੀਦ ਬਾਬਾ ਦੀਪ ਸਿੰਘ ਜੀ ਯੂਥ ਸਪੋਰਟਸ ਕਲੱਬ ਦੇ ਵੱਲੋਂ ਜਗਰੂਪ ਸ਼ੰਕਰ ਦਾ ਮਾਨ ਤੇ ਸਨਮਾਨ ਵੱਡੀ ਰਾਸ਼ੀ ਦੇ ਨਾਲ ਕੀਤਾ ਜਾਣਾ।
ਦੀ ਵੱਡੀ ਰਾਖੀ ਦੇ ਹੁੰਦੇ ਆ। ਹੁਣ ਸਿਰੇ ਸਿਰੇ ਦੇ ਮੱਲ ਕਿ ਪਹੁੰਚ ਨਾ ਪਰਖੀ ਯਾਰ ਦੀ, ਦਿਲ ਕਰੇ ਤਾਂ ਸ਼ਹਿਰ ਹਿਲਾ ਦਾਂਗੇ। ਜਿਹੜੀ ਭਾਸ਼ਾ ਤੈਨੂੰ ਚੰਗੀ ਲੱਗੂ, ਉਹਦੇ ਵਿੱਚ ਹੀ ਸਮਝਾ ਦਾਂਗੇ। ਇਹ ਬਰਾਬਰ ਦੇ ਮੱਲ ਨੇ, ਬਰਾਬਰ ਦੀ ਭਾਜੀ ਮੋੜਨ ਵਾਲੇ ਮੱਲ। ਦੇਖਾਂਗੇ ਕੌਣ ਬੱਲੇ ਬੱਲੇ ਕਰਾਉਂਦਾ ਹੈ। ਔਰ ਸਿਰੇ ਦੀ ਕੁਸ਼ਤੀ ਜਿਹੜੀ ਚੱਲਦੀ ਹੈ, ਮੈਂ ਸਾਹਮਣੇ ਦੇਖਾਂ ਇੱਕ ਪਾਸੇ ਗੌਰਵ ਜਨਾਲਾ ਤੇ ਜਗਰੂਪ ਸ਼ੰਕਰ।
ਗਹਿਰਾਈਆਂ ਤੋਂ ਸ਼ੁਕਰੀਆ। ਸੋ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਨਗਰ ਦੇ ਵਿੱਚ ਜਿਹੜਾ ਕਬੱਡੀ ਦਾ ਮਹਾਕੁੰਭ ਹੋ ਰਿਹਾ ਹੈ ਔਰ ਛਿੰਝ ਦਾ ਮਹਾਕੁੰਭ ਹੋ ਰਿਹਾ ਹੈ, ਤੁਸੀਂ ਆਨੰਦ ਲੈ ਰਹੇ ਹੋ। ਔਰ ਮੱਲਾਂ ਨੂੰ ਬੇਨਤੀ ਹੈ ਕਿ ਜਲਦੀ ਜਲਦੀ ਜਿਹੜੀ ਆ ਉਹ ਆਪਣੀ ਜਿਹੜੀ ਆ ਛਿੰਝ ਕਿਸੇ ਬੰਨੇ ਕੰਢੇ ਲਾਓ, ਕਿਉਂਕਿ ਇਹ ਘੋਲ ਦੇਖਣ ਲਈ ਦੁਨੀਆ ਦੂਰੋਂ ਦੂਰੋਂ ਆਈ ਆ ਤੇ ਆਪਾਂ ਛੇਤੀ ਛੇਤੀ ਕੋਈ ਦਾਅ ਪੇਚ ਮਾਰ ਕੇ ਕਿਸੇ ਬੰਨੇ ਕੰਢੇ ਲਾਈਏ ਜੀ। ਬੜੀ ਮਿਹਰਬਾਨੀ।
ਬੱਲੇ ਭਾਜੀ, ਟਾਈਮ ਪੂਰਾ ਹੋ ਗਿਆ, ਪੁਆਇੰਟ ਦੇ ਨਿਬੇੜ ਤੋਂ ਜਿਹੜੀ ਸਪੈਸ਼ਲ ਕੁਸ਼ਤੀ ਹੈ, ਸਾਡੇ ਕੋਲ ਵਕਤ ਹੈ ਨਹੀਂ।
ਲਾਵਾਂ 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 ਸੋਹਣੀਏ, ਲਾਵਾਂ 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 ਸੋਹਣੀਏ, ਲਾਵਾਂ ਲਾਵਾਂ ਲਾਵਾਂ। ਤੂੰ ਫਣੇ ਜੇ ਪਤੰਗ ਸੋਹਣੀਏ। ਆਰਾ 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 ਸੋਹਣੀਏ, ਆਰਾ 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 ਸੋਹਣੀਏ, ਆਰਾ ਆਰਾ ਆਰਾ। ਨੀ ਸੁਪਨੇ ਚ ਤੂੰ ਮਰ ਗਈ।
ਕਿਹੜੀ ਬੋਲੀ ਕੀ ਸਮਝ ਗਈ ਹੈ?
ਨਹੀਂ ਤੈਨੂੰ ਮੇਰੇ ਜੱਟੀਆਂ ਕਿ ਨੀ ਨੀ ਮਾਰ ਮਾਰ ਤੋਂ ਤੇ ਚੜਾਵਾਂ ਫਣੇ ਜੇ ਪਤੰਗ ਰੱਖਦਾ ਜੋੜਾ ਜੋੜਾ ਜੋੜਾ। ਹਾਏ ਇਸ਼ਕ ਵੀ ਰੱਬ ਵਰਗਾ, ਹੋ ਇਸ਼ਕ ਵੀ ਰੱਬ ਵਰਗਾ, ਇਹਨੇ ਪਾਈ ਨਾ ਕਿਸੇ ਦੇ ਕੋਲੇ।
ਪਾਈ ਨਾ ਕਿਸੇ ਦੇ ਕੋਲੇ ਰੌਲਾ, ਇਸ਼ਕ ਵੀ ਰੱਬ ਵਰਗਾ।
ਇਹਨੇ ਪਾਈ ਨਾ ਕਿਸੇ ਦੇ ਕੋਲੇ ਰੌਲਾ, ਇਸ਼ਕ ਵੀ ਰੱਬ ਵਰਗਾ।